ਕਈ ਵਾਰੀ ਕਹਿੰਦੇ ਨਾ, ਇੱਕ ਪੰਜਾਬੀ ਵਿੱਚ ਕਹਾਵਤ ਹੈ, ਕਹਿੰਦੇ ਦਾੜ੍ਹੀ ਨਾਲ ਮੁੱਛਾਂ ਵੱਧ ਜਾਂਦੀਆਂ ਨੇ, ਅਤੇ ਕਈ ਵਾਰੀ ਬੰਦੇ ਨੂੰ ਇਹ ਲੱਗਦਾ ਹੁੰਦਾ ਵੀ ਯਾਰ ਇੱਦੋਂ ਤਾਂ ਮੇਰੀ ਜਾਨ ਹੀ ਛੁੱਟ ਜਾਂਦੀ, ਆਹ ਪਹਾੜ ਉਦੋਂ ਵੱਡਾ ਹੋ ਗਿਆ, ਜਾਨ ਦੀ ਕੀਮਤ ਦੇ ਬਦਲੇ ਬਿੱਲ ਬਾਹਲਾ ਆ ਗਿਆ। ਰਾਜਸਥਾਨ ਦੇ ਵਿੱਚ ਇੱਕ ਇਹ ਖਬਰ ਹੈ, ਕਿਸਾਨ ਨੂੰ ਜਾਨ ਬਚਾਉਣ ਵਾਸਤੇ ਪੁਲਿਸ ਨੇ ਵੱਡਾ ਸਾਰਾ ਬਿੱਲ ਭੇਜਤਾ।
ਇਹ ਕਿਸਾਨ ਦੀ ਜਾਨ ਕਿੱਥੇ ਬਚ ਜਾਏਗੀ ਜੀ?
ਹੂੰ ਪਹਿਲੀ ਤਾਂ ਕਿਸਾਨ ਦੀ ਜਾਨ ਤੋਂ ਹੀ ਉਹ ਹੁੰਦਾ ਜੀ।
ਕਿਸਾਨ ਦੀ ਜਾਨ ਤੇ ਸਰ ਸ਼ਿਕੰਜੇ 'ਚ ਹੀ ਰਹਿੰਦੀ ਆ। ਜਿਹੜਾ ਹੋਇਆ ਹੀ ਕਿਸਾਨ, ਉਹ ਜਾਨੋਂ ਸੌਖਾ ਕਦੋਂ ਹੋਇਆ ਸਭ?
ਹੂੰ ਜੀ, ਤੁਸੀਂ ਤੇ ਉਹ ਗੱਲ ਯਾਦ ਕਰਾ ਦਿੱਤੀ, ਕਿਸੇ ਨੇ ਪੁੱਛਿਆ ਮੇਰੇ ਅੱਗੇ ਨੂੰ ਕੀ ਕਰਦਾ, ਕਹਿੰਦਾ ਜੀ ਗਰੀਬ ਸ਼ਾਇਰ ਹੈ। ਉਹ ਕਹਿੰਦਾ ਜਦੋਂ ਸ਼ਾਇਰ ਹੀ ਕਹਿੰਦਾ ਸੀ ਫਿਰ ਗਰੀਬ ਕਹਿਣ ਦੀ ਕੀ ਲੋੜ ਸੀ ਨਾਲ।
ਆ ਫਿਰ ਗਰੀਬ ਕਹਿਣ ਦੀ ਕੀ ਜ਼ਰੂਰਤ ਹੈ ਸਭ? ਬਿਲਕੁਲ ਕਿਸਾਨ ਕਿਸਾਨ ਦੀ ਤਰਾਸਦੀ ਹੈ ਸਭ।
ਤੇ ਸਹੀ ਗੱਲ ਹੈ ਜੀ। ਹੂੰ ਸੱਚਮੁੱਚ।
ਛੋਟਾ ਕਿਸਾਨ ਇਸ ਮੁਲਕ ਦੇ ਵਿੱਚ ਜੋ ਸਰਵਾਈਵਲ ਦੀ ਜੰਗ ਲੜਦਾ, ਉਹ ਉਹੀ ਜਾਣਦਾ।
ਹੂੰ
ਤੇ ਗੱਲ ਇਹ ਆ ਕਿ ਇਹ ਮਾਮਲਾ ਜਿਹੜਾ ਰਾਜਸਥਾਨ ਦਾ ਹੈ ਨਾ, ਇਹਦੇ ਵਿੱਚ ਕੋਈ ਅੱਠ ਨੌ ਵਿੱਘਾ ਜ਼ਮੀਨ ਸੀਗੀ ਕਿਸੇ ਕਿਸਾਨ ਦੀ। ਉਹ ਅੱਜ ਕੱਲ੍ਹ ਹਲਕੇ ਹੋਏ ਜਿਹੜੇ ਕਾਰਪੋਰੇਟ ਘਰਾਣੇ, ਉਹ ਹਰੇਕ ਥਾਂ 'ਚ ਹੀ ਵੜ ਜਾਂਦੇ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ।
ਜੀ।
ਸੀਮੈਂਟ 'ਚ ਫਾਇਦਾ ਦਿਸਿਆ ਤੇ ਉਧਰ ਨੂੰ ਆ ਜਾਂਦੇ ਆ, ਸੇਬਾਂ 'ਚ ਫਾਇਦਾ ਦਿਸਿਆ ਤੇ ਸੇਬਾਂ 'ਚ ਆ ਜਾਂਦੇ ਆ, ਸਰ੍ਹੋਂ 'ਚ ਦਿਸਿਆ ਤੇ ਸਰ੍ਹੋਂ 'ਚ ਆ ਜਾਂਦੇ ਆ,
ਹੂੰ ਸਰ੍ਹੋਂ 'ਚ ਦਿਸਿਆ ਤੇ ਉਧਰ ਨੂੰ ਚੱਲ ਪਏ। ਹੂੰ ਮਤਲਬ ਕੋਈ ਪਾਸਾ ਛੱਡਦਾ ਹੀ ਨਹੀਂ ਕੁੱਲ ਮਿਲਾ ਕੇ ਜੀ।
ਛੱਡਦੇ ਹੀ ਨਹੀਂ ਉਹ ਤੇ ਜਕੜੀ ਤੁਰੇ ਆਉਂਦੇ ਆ।
ਹੂੰ ਹੂੰ
ਤਾਂ ਇਹ ਕੋਈ ਸੀਮੈਂਟ ਫੈਕਟਰੀ ਸੀਗੀ ਜਿਸ ਨੇ ਇਹਦੀ ਜ਼ਮੀਨ ਜਿਹੜੀ ਕਿਸਾਨ ਦੀ ਸੀਗੀ ਉਹ ਮੱਲ ਲਈ ਤੇ ਦਿੱਤਾ ਲਿਆ ਕੁਛ ਨਾ।
ਜੀ ਜੀ। ਹੂੰ
ਜਿਸ ਕਿਸਾਨ ਦੀ ਜ਼ਮੀਨ ਵੀ ਚਲੇ ਗਈ ਤੇ ਉਹਨੂੰ ਕੋਈ ਪੈਸਾ ਟਕਾ ਵੀ ਨਾ ਮਿਲਿਆ, ਵੇਖੋ ਕਿੱਧਰ ਜਾਏਗਾ।
ਬਿਲਕੁਲ ਜੀ।
ਉਹਨੇ ਆਖਿਆ ਕਿ ਹਾਂ, ਜਾਂ ਤੇ ਮੈਨੂੰ ਪੈਸੇ ਦੇ ਦਿਓ, ਮੇਰੀ ਜ਼ਮੀਨ ਦੇ ਮੁਆਵਜ਼ਾ ਦਿਓ, ਤੇ ਨਹੀਂ ਨਹੀਂ ਤੇ ਫਿਰ ਮੈਂ ਕੋਈ ਹੋਰ ਬਦਲ ਅਖਤਿਆਰ ਕਰਾਂਗਾ।
ਹੂੰ ਹੂੰ ਜੀ।
ਕਿਸੇ ਨੇ ਉਹਦੀ ਸੁਣਵਾਈ ਨਹੀਂ ਕੀਤੀ। ਅਖੀਰ ਉਹ ਉਸ ਫੈਕਟਰੀ ਦੇ ਗੇਟ ਤੇ ਪਹੁੰਚਿਆ ਤੇ ਉਹਨੇ ਲੱਕੜਾਂ ਦੀ ਚਿਖਾ ਚਿਣ ਕੇ ਆਪਦਾ ਪਰਿਵਾਰ ਵੀ ਚੜ੍ਹਾ ਲਿਆ ਤੇ ਖੁਦ ਵੀ ਚੜ੍ਹ ਗਿਆ ਕਿ ਮੈਂ ਜਿਉਂਦਾ ਹੀ ਸੜ ਜਾਊਂਗਾ।
ਹੂੰ ਓ
ਮਤਲਬ ਮੈਂ ਥੱਕ ਗਿਆ, ਮੈਂ ਅੱਕ ਗਿਆ, ਇਸ ਤੋਂ ਗਾਂਹ ਮੇਰੀ ਵਾਹ ਨਹੀਂ ਚੱਲਦੀ।
ਹੂੰ ਹੂੰ
ਹੁਣ ਉੱਥੇ ਫਿਰ ਪੁਲਿਸ ਆ ਗਈ, ਪੁਲਿਸ ਬੁਲਾਉਣੀ ਪਈ ਸਾਹਿਬ।
ਜੀ। ਹੂੰ
ਜਦੋਂ ਪੁਲਿਸ ਬੁਲਾਉਣੀ ਪਈ ਤੇ ਪੁਲਿਸ ਨੇ ਆ ਕੇ ਉਸ ਨੂੰ ਉਤਾਰਿਆ।
ਜੀ।
ਜਦੋਂ ਪੁਲਿਸ ਨੇ ਉਤਾਰਿਆ ਤੇ ਫਿਰ ਸ਼ਾਇਦ ਕੋਈ ਦੋ ਚਾਰ ਦਿਨ, ਕੋਈ ਜ਼ਿਆਦਾ ਦਿਨ ਕਹਿ ਲਓ ਕਿ ਉਹਨੂੰ ਥੋੜ੍ਹੀ ਹੋਰ ਸਿਕਿਉਰਿਟੀ ਦਿੱਤੀ
ਸਮਾਂ ਦਿੱਤਾ, ਸਿਕਿਉਰਿਟੀ ਦਿੱਤੀ।
ਵੀ ਕਿਤੇ ਮਰ ਨਾ ਜਾਵੇ ਪਰਿਵਾਰ ਸਮੇਤ, ਡਰ ਪੈਦਾ ਹੋ ਗਿਆ।
ਹੂੰ ਜੀ।
ਫੈਕਟਰੀ ਵਾਲਿਆਂ ਵੀ ਕਿਹਾ ਹੋਣਾ ਇਹਨੂੰ ਸੰਭਾਲੋ ਯਾਰ, ਕਿਤੇ ਮਰ ਗਿਆ ਤੇ ਲੈ ਕੇ ਬਹਿ ਜਾਏਗਾ ਸਾਨੂੰ।
ਬਿਲਕੁਲ।
ਜਿਨ੍ਹਾਂ ਦੀ ਇਨਵੈਸਟਮੈਂਟ ਹੋਈ ਹੁੰਦੀ ਆ, ਉਹਨਾਂ ਦੇ ਹੱਥ ਵੀ ਤੇ ਰਲੇ ਹੁੰਦੇ ਨਾ, ਹੱਥ ਵੀ ਤੇ ਲੰਬੇ ਹੁੰਦੇ ਆ ਸੁਖਮ ਸਾਹਿਬ।
ਹੂੰ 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 ਬਿਲਕੁਲ ਜੀ।
ਤੋ ਬਈ ਜਦੋਂ ਮਤਲਬ ਕਿ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ, ਹੁਣ ਥੋੜ੍ਹਾ ਸਮਾਂ ਬੀਤਿਆ ਤੇ ਉਹਨੂੰ ਪੁਲਿਸ ਨੇ ਨੌ ਲੱਖ ਉੱਨੀ ਹਜ਼ਾਰ ਰੁਪਏ ਦਾ ਬਿੱਲ ਭੇਜ ਦਿੱਤਾ ਕਿ ਤੇਰੇ ਤੇ ਇੰਨੀਆਂ ਜੀਪਾਂ ਲੱਗੀਆਂ, ਤੇਰੇ ਤੇ ਇੰਨਾ ਸਿਕਿਉਰਿਟੀ ਦਾ ਖਰਚਾ ਆਇਆ, ਕਿ ਲਿਆ ਬਈ ਮਿੱਤਰਾ ਪੈਸੇ ਦੇ ਦੇ।
ਹੂੰ ਹੂੰ ਓਹੋ।
ਤੇ ਜਿਹੜੇ ਆਫੀਸ਼ੀਅਲ ਆਫੀਸ਼ੀਅਲ ਹੈ ਉਹ ਕਹੀ ਜਾਂਦੇ ਕਿ ਇਸ ਤਰ੍ਹਾਂ ਤੇ ਹਰੇਕ ਬੰਦਾ ਆਖੇ ਕਿ ਮੈਂ ਮਰਨ ਲੱਗਾ, ਤੇ ਅਸੀਂ ਕਿਹਦੇ ਕਿਹਦੇ ਤੇ ਸਿਕਿਉਰਿਟੀ, ਕਿਹਦੇ ਕਿਹਦੇ ਤੇ ਮਸ਼ੀਨਰੀ ਲਾਵਾਂਗੇ?
ਹੂੰ ਹੂੰ।
ਜੇ ਇਹਨੇ ਪੈਸੇ ਨਾ ਦਿੱਤੇ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹੂੰ, ਜਿਹੜੇ ਉਹਨੇ ਲੈਣੇ ਆ ਉਹ ਆਉਣਗੇ ਨਾ ਆਉਣਗੇ ਉਹ ਪਤਾ ਨਹੀਂ।
ਨਹੀਂ, ਫੈਕਟਰੀ ਵਾਲਿਆਂ ਨਾਲ ਤੇ ਹੋ ਗਿਆ ਰਾਜੀਨਾਮਾ, ਉਹਨਾਂ ਆਖਿਆ ਕਿ ਅਸੀਂ ਪੈਸੇ ਦੇ ਦਿੰਦੇ, ਸ਼ਾਇਦ ਦੇ ਵੀ ਦਿੱਤੇ ਨੇ, ਪਰ ਮੈਨੂੰ ਲੱਗਦਾ ਕਿ ਉਹਦੇ ਜਿਹੜੇ ਪੈਸੇ ਆਏ ਉਹ ਬਿੱਲ 'ਚ ਚਲੇ ਜਾਣੇ ਆ।
ਹੂੰ। ਜੀ ਜੀ। ਹੂੰ ਹੂੰ। ਉਹ ਇਹ ਲੈ ਜਾਣੇ, ਬਿਲਕੁਲ।
ਰਾਜਸਥਾਨ 'ਚ ਕਿਤੇ ਆਪਣੇ ਵਾਲਾ ਰੇਟ ਥੋੜ੍ਹੀ ਮਿਲਦਾ ਹੋਊਗਾ।
ਹੂੰ।
ਮੰਨ ਲਓ ਜੇ ਕੁਝ ਲੱਖ ਰੁਪਈਆ ਮਿਲਿਆ ਤੇ ਉਹ ਇਹਨਾਂ ਨੇ ਅੱਖ ਰੱਖ ਲਈ ਆ।
ਜੀ ਜੀ ਜੀ।
ਹੁਣ ਕਮਾਲ ਵੇਖੋ ਕਿ ਜਿਸ ਬੰਦੇ ਨੂੰ ਚਿਖਾ ਚਿੰਨ੍ਹ ਦੀ ਨੌਬਤ ਆਈ ਆ, ਬਿੱਲ ਉਹਨੂੰ ਭੇਜਿਆ ਜਾ ਰਿਹਾ, ਤੇ ਜਿਨ੍ਹਾਂ ਦੇ ਪੈਰੋਂ ਆਈ ਹੈ ਤੁਸੀਂ ਉਹਨਾਂ ਨੂੰ ਭੇਜੋ ਖਾਂ ਸਿੱਧਾ,
ਹੂੰ। ਉਹਨਾਂ ਨੂੰ ਭੇਜੋ, ਸਹੀ ਗੱਲ ਆ ਵੀ ਤੁਹਾਡੀ ਵਜ੍ਹਾ ਕਰਕੇ ਕੰਮ ਹੋਇਆ ਸਾਰਾ।
ਫੈਕਟਰੀ ਮਾਲਕ ਨੂੰ ਭੇਜੋ ਨਾ ਕਿ ਤੇਰੀ ਵਜ੍ਹਾ ਹੁਣ ਜੂ ਦਿੱਤੇ ਹੀ ਤੇ ਸਾਡਾ ਇੰਨਾ ਸਮਾਂ ਬਰਬਾਦ ਕੀਤਾ, ਸਾਡਾ ਤੂੰ ਇੰਨਾ ਮਸ਼ੀਨਰੀ ਦਾ ਉਜਾੜਾ ਕੀਤਾ, ਲਿਆ ਬਿੱਲ ਤੂੰ ਦੇ।
ਹੂੰ। ਹੂੰ। ਜੀ ਜੀ। ਜੀ ਜੀ ਬਿਲਕੁਲ।
ਕਮਾਲ ਦੀ ਗੱਲ ਹੈ ਸਰ। ਇੱਕ ਨਾ ਕਹਾਵਤ ਆ, ਮੋਏ ਨੂੰ ਮਾਰੇ ਸ਼ਾਹ ਮਦਾਰ।
ਹੂੰ, ਉਹੀ ਗੱਲ ਹੋ ਗਈ ਬਿਲਕੁਲ।
ਇੱਥੇ ਤੇ ਕਹਾਣੀ ਉਹ ਬਣੀ ਪਈ ਆ ਕਿ ਜਿਹੜਾ ਪਹਿਲਾਂ ਹੀ ਮਰਿਆ ਉਸ ਨੂੰ ਹੋਰ ਮਾਰ ਦਿਓ।
ਹੂੰ।
ਅਜੀਬੋ ਗਰੀਬ ਇਹ ਮੁਲਕ ਆ, ਹੱਦ ਹੋ ਗਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਿਸਾਨ ਉਹਨੂੰ ਬਚਾ ਕੇ ਕਹਿੰਦੇ ਕਹਿੰਦੇ ਨੌ ਲੱਖ ਉੱਨੀ ਹਜ਼ਾਰ ਰੁਪਈਆ ਦੇ।
ਹੂੰ।
ਬਈ ਠੀਕ ਆ, ਮੈਂ ਇਹ ਨਹੀਂ ਕਹਿੰਦਾ ਕਿ ਬਈ ਤੁਸੀਂ ਇਦਾਂ ਕਰੋ, ਮਰਨ ਵਰਤ ਹੈ ਜਾਂ ਜੋ ਵੀ ਹੈ, ਸਲਫਾਸ ਖਾ, ਇਹ ਨਹੀਂ, ਮੇਰੇ ਖਿਆਲ ਦੇ ਨਾਲ ਠੀਕ ਹੈ ਯਾਰ, ਕਿਸਾਨ ਦੇ ਹਿੱਸੇ ਲੜਾਈ ਹੈ, ਤੁਹਾਨੂੰ ਲੜਨੀ ਚਾਹੀਦੀ ਹੈ।
ਜੀ ਜੀ। ਹੂੰ ਹੂੰ।
ਪਰ ਇਹ ਵੀ ਵੇਖੋ ਕਿ ਕਿੰਨੇ ਦੁਖੀ ਹੋ ਜਾਂਦੇ ਨੇ ਕਿਸਾਨ ਕਿ ਉਹਦੀ ਜ਼ਮੀਨ ਵੀ ਗਈ, ਮੁਆਵਜ਼ਾ ਨਹੀਂ ਦੇ ਰਹੇ।
ਜੀ।
ਜੇ ਉਹਨੇ ਕੁਝ ਓੜ ਪੋੜ ਕਰਕੇ
ਹੂੰ।
ਲੈ ਡਿੱਗਣ ਵਾਲੀ ਗੱਲ ਆ, ਜੇ ਕੁਝ ਲੈ ਡਿੱਗਾ ਤਾਂ ਹੁਣ ਸਰਕਾਰ ਕਹਿੰਦੀ ਕਿ ਲਿਆ ਬਈ ਪੈਸੇ ਦੇ।
ਜੀ। ਹੂੰ। ਬਿਲਕੁਲ।
ਤੇ ਬੰਦਾ ਪੁੱਛੇ ਵੀ ਸਿਕਿਉਰਿਟੀ ਉਹਨੇ ਬੁਲਾਈ ਆ ਕਿ ਮੈਨੂੰ ਸਿਕਿਉਰਿਟੀ ਦਿਓ, ਹੱਦ ਹੋ ਗਈ ਤੁਹਾਡੇ ਲਈ।
ਹੂੰ।
ਉਹੀ ਹਾਲ ਆ ਇੱਥੇ। ਇੱਕ ਨਾ ਆਮਿਰ ਖਾਨ ਨੇ ਫਿਲਮ ਪ੍ਰੋਡਿਊਸ ਕੀਤੀ ਸੀ, ਨਾਮ ਮੈਨੂੰ ਭੁੱਲ ਗਿਆ, ਜਿਹਦੇ 'ਚ ਗਾਣਾ ਸੀ ਸਖੀ ਸਈਆਂ ਤੋਂ ਬਹੁਤ ਕਮਾਇਤ ਹੈ ਮਹਿੰਗਾਈ ਡੈਨ ਖਾਏ ਜਾਤਾ ਹੈ, ਇਸ ਤਰ੍ਹਾਂ ਦਾ ਨੱਥਾ ਹੁੰਦਾ ਉਹਦੇ 'ਚ।
ਜੀ। ਹੂੰ। ਹੂੰ।
ਤਾਂ ਉਹ ਉਹਦੇ ਵਿੱਚ ਤੁਸੀਂ ਦੇਖੋ ਨਾ ਅਸਲੀਅਤ ਕੀ ਹੈ ਕਿਸਾਨ ਦੀ, ਇਸ ਸਿਸਟਮ ਦੀ ਬੜੀ ਜ਼ਬਰਦਸਤ ਅਸਲੀਅਤ ਦਿਖਾਈ ਗਈ ਹੈ।
ਜੀ ਜੀ ਜੀ। ਇੱਕ ਮਿੱਤਰ ਜੀ ਦੱਸਿਆ ਕਿ ਦੋ ਬਿੱਘਾ ਜ਼ਮੀਨ ਫਿਲਮ ਦੇ ਵਿੱਚ ਵੀ ਕਹਿੰਦੇ ਇਦਾਂ ਦੀ ਸਟੋਰੀ, ਉਹ ਵੀ ਕਿਸਾਨਾਂ ਦੇ ਨਾਲ ਜੁੜੀ ਹੋਈ ਕਹਾਣੀ ਸੀ ਉਹ ਵੀ।
ਆ ਪਹਿਲਾਂ ਫਿਲਮਾਂ ਇਸ ਤਰ੍ਹਾਂ ਦੀਆਂ ਬਣਦੀਆਂ ਸੀਗੀਆਂ, ਰੋਟੀ ਕੱਪੜਾ ਮਕਾਨ ਪਾਣੀ, ਜਨਤਾ ਦੇ ਮੁੱਦਿਆਂ ਤੇ।
ਜੀ। ਹੂੰ।
ਅੱਜ ਕੱਲ੍ਹ ਪੁਸ਼ਪਾ, ਕੇ ਐਫ ਜੀ, ਹਾਲਾਂਕਿ ਵੱਡੀਆਂ ਫਿਲਮਾਂ ਨੇ ਉਹ, ਅੱਜ ਕੱਲ੍ਹ ਉਹ ਫਿਲਮਾਂ ਬਣਨ ਲੱਗ ਗਈਆਂ ਸਰ।
ਜੀ। ਹੂੰ ਹੂੰ ਹੂੰ। ਪਰ ਮੁੱਦੇ ਹੋਰ। ਜੀ ਜੀ ਜੀ।
ਦੇਸ਼ ਪ੍ਰੇਮ ਦੀਆਂ ਫਿਲਮਾਂ ਅੱਗੇ ਬਣਦੀਆਂ ਸੀ, ਪਰ ਹੁਣ ਹੁਣ ਇੱਕ ਨਵਾਂ ਰਾਸ਼ਟਰਵਾਦ ਹੈ ਜਿਹੜਾ, ਉਹ ਕਨਸੈਪਟ ਆ ਗਿਆ ਸਰ।
ਹੂੰ। ਜੀ। ਬਿਲਕੁਲ।
ਤੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਪੀਪਲੀ ਲਾਈਵ ਆ ਲਓ, ਸਰਦਾਰ ਜਗਦੀਪ ਸਿੰਘ ਦੱਸ ਰਿਹਾ, ਪੀਪਲੀ ਲਾਈਵ ਸੀਗੀ ਜੀ, ਬਹੁਤ ਜ਼ਬਰਦਸਤ ਕਨਸੈਪਟ ਸੀਗਾ ਉਹ ਵੀ।
ਹੂੰ। ਜੀ ਜੀ ਜੀ। ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਆ ਕਿਸਾਨਾਂ ਨੇ ਕਹਿੰਦੇ ਕਿਸਾਨ ਨੇ ਕਿਹੜਾ ਪੁਲਿਸ ਨੂੰ ਸਿਕਿਉਰਿਟੀ ਵਾਸਤੇ ਕਿਹਾ ਸੀਗਾ। ਬਿਲਕੁਲ ਜੀ, ਉਹੀ ਗੱਲ ਆਈ ਗਈ ਹੈ।
ਆ ਇੱਕ ਨਾ ਜੀ ਕਮੈਂਟ ਲਓ, ਸੰਦੀਪ ਸਿੰਘ ਹੈ, ਕਹਿੰਦੇ ਜੀ ਮੇਰੇ ਭਰਾ ਨੇ ਦੋ ਸਾਲ ਹੋ ਗਏ ਦੁਕਾਨ ਛੱਡੀ ਨੂੰ, ਹੁਣ ਉਸ ਦਾ ਮਾਲਕ ਬੋਲਦਾ ਮੀਟਰ ਨੂੰ ਜੁਰਮਾਨਾ ਪਿਆ ਸੱਤਰ ਹਜ਼ਾਰ, ਤੂੰ ਮੀਟਰ ਨਾਲ ਖਰਾਬੀ ਕੀਤੀ ਹੈ ਮੀਟਰ 'ਚ। ਮੇਰੇ ਭਰਾ ਦੀ ਦੁਕਾਨ ਕਾਰ ਰਿਪੇਅਰ ਦੀ ਦੁਕਾਨ ਹੈ, ਸਿਰਫ ਇੱਕ ਲਾਈਟ ਚੱਲਦੀ ਸੀ ਉਸਦਾ ਤਾਂ ਦੂਸਰਾ ਪਾਰਟ ਇਹਨਾਂ ਨੇ ਕਿਹਾ। ਦੇਖੋ ਸਰ, ਤੁਸੀਂ ਇਹਦੇ 'ਚ ਕੀ ਆ ਕਿ ਸ਼ਿਕਾਇਤ ਕਰੋ ਕੋਈ ਉੱਚ ਅਧਿਕਾਰੀ ਨੂੰ, ਠੀਕ ਹੈ ਨਾ ਜੀ।
ਜੀ। ਹੂੰ ਹੂੰ।
ਜਦੋਂ ਤੁਸੀਂ ਦੋ ਸਾਲ ਪਹਿਲਾਂ ਹਿਸਾਬ ਕਿਤਾਬ ਕਰਕੇ ਦੁਕਾਨ ਛੱਡੀ, ਫਿਰ ਤੁਸੀਂ ਕਾਹਦਾ ਜ਼ਿੰਮੇਵਾਰ ਹੋ?
ਬਿਲਕੁਲ।
ਠੀਕ ਹੈ ਨਾ ਜੀ। ਤਾਂ ਮਤਲਬ ਕਿ ਇੱਦਾਂ ਹੀ ਆ, ਇੱਥੇ ਦਾਅ ਲਾਉਣ ਵਾਲੇ ਬਹੁਤ ਹੈ, ਤਾਂ ਇਹ ਚੰਗਾ ਹੋਏਗਾ ਕਿ ਕਿਉਂਕਿ ਦੇਖੋ ਬਿਜਲੀ ਮਹਿਕਮੇ 'ਚ ਇੱਕ ਲੜਾਈ ਲੜਨੀ ਪੈਂਦੀ ਜੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸੀ ਹੈ, ਸਿੱਧੀ ਗੱਲ ਦੱਸੀ ਹੈ, ਅੱਗੇ ਵੀ ਇੱਕ ਦਿਨ ਦੱਸੀ ਸੀ।
ਹੂੰ ਹੂੰ। ਮੈਂ ਕਿਵੇਂ ਸਾਰਿਆਂ 'ਚ ਹੀ ਲੜਨੀ ਪੈਂਦੀ ਮਿੰਟੂ ਜੀ, ਮੈਂ ਤਾਂ ਆਪ ਭੁਗਤੀ ਜਾਂਦਾ।
ਨਹੀਂ, ਕੁਝ ਮਹਿਕਮਿਆਂ 'ਚ ਠੀਕ ਆ, ਇਹ ਤਾਂ ਬਿਜਲੀ ਮਹਿਕਮੇ 'ਚ ਬਾਈ ਕੱਲ੍ਹ ਵੇਖਿਆ ਨਾ ਆਪਣਾ ਇੱਥੇ ਕੀ ਹਾਲ ਸੀਗਾ, ਉਹ ਡੇਢ ਵਜੇ ਆਜੂ, ਦੋ ਵਜੇ ਆਜੂ ਜੀ, ਢਾਈ ਵਜੇ ਆਜੂ, ਸਭ ਕੰਮ ਜਿਹੜਾ।
ਹੂੰ। ਹੂੰ। ਜੀ ਜੀ ਬਿਲਕੁਲ। ਹੂੰ। ਜੀ।
ਤਾਂ ਬਾਈ ਇੱਕ ਲੜਾਈ ਤਾਂ ਇਸ ਮੁਲਕ ਦੇ ਵਿੱਚ ਲੜਨੀ ਪੈਂਦੀ, ਉਹ ਤਾਂ ਗੱਲ ਤੁਹਾਡੀ ਸਹੀ ਆ, ਪਰ ਕੁਝ ਥਾਵਾਂ 'ਤੇ ਉਹ ਲੜਾਈ ਹੋਰ ਤਗੜਿਆਂ ਹੋ ਕੇ ਲੜਨੀ ਪੈਂਦੀ ਆ।
ਜੀ। ਹੂੰ ਹੂੰ ਬਿਲਕੁਲ।
ਸੁਣਵਾਈ ਹੋ ਜਾਏਗੀ, ਅੱਛੇ ਅਧਿਕਾਰੀ ਵੀ ਹੈਗੇ ਆ, ਮੈਂ ਐਵੇਂ ਕਹਾਂ ਪਾਵਰਕਾਮ ਦੇ ਵਿੱਚ ਵੀ ਅਧਿਕਾਰੀ ਅੱਛੇ ਹੈਗੇ ਆ, ਗੱਲ ਸੁਣਨ ਵਾਲੇ ਵੀ ਹੈਗੇ ਆ।
ਹੂੰ। ਉਹ ਬਿਲਕੁਲ, ਜੇ ਤੁਹਾਡੀ ਗੱਲ ਜਾਇਜ਼ ਹੈ ਤੇ ਸਹੀ ਹੈ ਤਾਂ ਉਹ ਹੋ ਜਾਣੀ ਗੱਲ, ਉਹ ਨਿਬੜ ਜਾਣਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਉੱਥੇ ਥੋੜ੍ਹਾ ਸ਼ਿਕਾਇਤ ਕਰੋ, ਕਿਉਂਕਿ ਸਾਡੇ ਕੋਲੇ ਤਾਂ ਸਿਰਫ ਗੱਲ ਰੱਖਣ ਦਾ ਹੀ ਹਵਾਲਾ ਹੈ, ਅਸੀਂ ਤੇ।
ਹਾਂਜੀ, ਅਸੀਂ ਤੇ ਤੁਹਾਡੇ ਕਮੈਂਟ ਦੇਖ ਕੇ ਤੇ ਕਰ ਦਿੱਤੀ ਹੈ ਗੱਲ ਜੀ ਕਿ ਇਹਨਾਂ ਦੀ ਗੱਲ ਵੈਸੇ ਵੀ ਜੇ ਕੋਈ ਅਧਿਕਾਰੀ ਉਸ ਇਲਾਕੇ ਦਾ ਕੋਈ ਸੁਣਦਾ ਤੇ ਬਈ ਜ਼ਰੂਰ ਸੁਣੇ ਜੀ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂ ਮਿੰਟੂ ਜੀ, ਇੱਕ ਨਾ ਪਹਿਲਾਂ ਕਰੋਨਾ ਵੇਲੇ ਜੇ ਗੱਲ ਜੀ ਬਣ ਗਈ ਸੀ, ਉਦੋਂ ਪਹਿਲਾਂ ਵੀ ਕਿ ਭਾਈ ਬੱਚੇ ਨਹੀਂ ਫੇਲ ਕਰਨੇ, ਤੇ ਬੱਚੇ ਇੰਨੇ ਪਾਸ ਹੋ ਗਏ ਆ ਵੀ ਉਹ ਜਮਾਂ ਬਾਈਪਾਸ ਹੀ ਹੋਇਆ ਕੰਮ। ਹੁਣ ਕਹਿੰਦੇ ਆ ਕਿ ਥੋੜ੍ਹਾ ਜਿਹਾ ਫੇਰ ਰੂਲ ਚੇਂਜ ਕਰ ਰਹੇ ਆ, ਪੰਜਵੀਂ ਅੱਠਵੀਂ ਵਾਲੇ ਬੱਚੇ ਜੇ ਕੋਈ ਫੇਲ ਹੁੰਦਾ।
ਨਹੀਂ, ਆਪਣੇ ਪੰਜਾਬ ਦੇ ਵਿੱਚ ਉਦੋਂ ਕਰੋਨਾ 'ਚ ਹੀ ਕੀਤਾ ਇਹਨਾਂ ਨੇ,
ਹੂੰ ਹੂੰ। ਉਹ ਤਾਂ ਫਿਰ ਦਸਵੀਂ ਤੱਕ ਵੀ ਸਾਰੇ ਹੀ ਪਾਸ ਹੁੰਦੇ ਰਹੇ, ਉਹ ਤਾਂ ਸਾਰਾ ਉਹ ਤਾਂ ਸੌ ਪਰਸੈਂਟ ਰਿਜ਼ਲਟ ਆਉਂਦਾ ਸੀ ਮਿੰਟੂ ਜੀ।
ਕੈਪਟਨ ਨੇ ਗੇਟ ਹੀ ਖੋਲ੍ਹਤਾ ਸਰ।
ਮੈਂ।